ਮੁੱਠੀ ਭਰ ਲੋਕ ਨੇ ਜਿਹੜੇ ਸਾਡੇ ਤੇ ਉਂਗਲਾਂ ਕਰਦੇ ਨੇ ਜਾਂ ਸਾਨੂੰ ਵੱਖ ਕਰਨ ਦੀ ਗੱਲ ਕਰਦੇ ਨੇ।
आने वाला समय जो है हम सनातनियों का होगा। हम सब आगे बढ़े, कोई हमको रोक नहीं पाएगा।
ये श्री राम मंदिर ही नहीं बन रहा, अखंड भारत के निर्माण की तरफ पहला कदम है।
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਬਚਨ ਹੈ, ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਿਕ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ।
ये 500 वर्षों से हमारे पुरखों का दर्द है, जो उन्होंने 500 साल तक पीढ़ी दर पीढ़ी कैसे जिया, इसका मैं वर्णन नहीं कर सकता। आज उनकी आत्माएं शांति को प्राप्त करेंगी कि उनके कल्पनों श्री राम मंदिर बन रहा है।
ਸਾਚ ਕਹੂੰ ਸੁਣ ਲੈ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਾਰਾ ਸਾਰੇ ਦੇਸ਼ ਦਾ ਪ੍ਰੇਮ ਹੈ।
ਇਸ ਵਕਤ ਅਸੀਂ ayodhya ਦੇ ਸ੍ਰੀ ਗੁਰਦੁਆਰਾ ਸਾਹਿਬ ਬ੍ਰਹਮਕੁੰਡ ਵਿੱਚ ਮੌਜੂਦ ਹਾਂ ਔਰ ਇੱਥੇ ਇਸ ਵਕਤ ਨਿਹੰਗ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲੇ ਵੀ ਪਹੁੰਚੇ ਨੇ ਔਰ ਨਾਲ ਹੋਰ ਮਹਾਨ ਹਸਤੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਗੁਰਦੁਆਰਾ ਸਾਹਿਬ ਬਾਰੇ ਔਰ ਇਸ ਸ਼ੁਭ ਅਵਸਰ ਮੌਕੇ ਕੀ ਕੁਝ ਅਰੇਂਜਮੈਂਟ ਹੋ ਰਹੇ ਨੇ। ਬਾਬਾ ਜੀ, ਵਿਸਤਾਰ ਚ ਜਾਣਕਾਰੀ ਦਿਓ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬਹੁਤ ਹੀ ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਤਰਸੇਮ ਸਿੰਘ ਜੀ, ਜੋ ਦਿੱਲੀ ਤੋਂ ਕਾਰ ਸੇਵਾ ਵਾਲੇ ਆਏ ਨੇ, ਤੋਂ ਸਾਰੇ ਜਿੰਨੇ ਵੀ ਨੇ ਇੱਥੇ ਸਤਿਕਾਰਯੋਗ ਨੇ, ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਜੋ ਗੁਰੂ ਨਾਨਕ ਦੇ ਦਰ ਤੇ ਆ ਗਏ, ਸਾਰੇ ਹੀ ਸਤਿਕਾਰਯੋਗ ਨੇ। ਸੋ ਅੱਜ ਉਸ ਖੁਸ਼ੀ ਦੇ ਵਿੱਚ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਬੇਅੰਤ ਸੰਗਤਾਂ ਨੇ ਉਰੇ ਹਾਜ਼ਰੀ ਭਰੀ ਆ, ਚਾਹੇ ਵੱਖ-ਵੱਖ ਜਥੇਬੰਦੀਆਂ ਤੋਂ ਨੇ, ਚਾਹੇ ਵੱਖ-ਵੱਖ ਕਲਚਰ ਦੇ ਲੋਕ ਨੇ, ਅਲੱਗ-ਅਲੱਗ ਸਟੇਟਾਂ ਤੋਂ ਜਿੰਨੇ ਵੀ ਆਏ ਨੇ, ਸਾਰਿਆਂ ਨੇ ਉਰੇ ਬਹੁਤ ਸਾਰੀਆਂ ਸ਼ਖਸੀਅਤਾਂ, ਜਿਨ੍ਹਾਂ ਦੇ ਮੈਂ ਜੇ ਨਾਮ ਦੱਸਣ ਲੱਗ ਜਾਵਾਂ ਤਾਂ ਨਾਮ ਗਿਣੇ ਨਹੀਂ ਜਾ ਸਕਦੇ। ਸੋ ਇੱਥੇ ਦਾ ਪ੍ਰਬੰਧ ਜਿਹੜਾ ਹੈਗਾ, ਇੱਥੇ ਮਹਾਂਪੁਰਖ ਸੇਵਾ ਕਰਾ ਰਹੇ ਨੇ, ਬੜੇ ਚੰਗੇ ਨੇ, ਬੜੇ ਬਾਣੀ ਦੇ ਨਾਲ ਜੁੜੇ ਨੇ, ਬਾਣੀ ਦਾ ਪ੍ਰਚਾਰ ਕਰਦੇ ਨੇ, ਬਾਣੇ ਦੇ ਨਾਲ ਜੁੜੇ ਨੇ। ਸੋ ਅੱਜ ਜਿਹੜਾ ਇਹ ਇੱਕ ਇੱਥੇ ਤੇ ਇੱਕ ਅੱਛਾ ਮੈਸੇਜ ਆ ਰਿਹਾ ਕਿ ਜਿੱਥੇ ਸਿੱਖਾਂ ਦੇ ਨਾਲ, ਹਿੰਦੂਆਂ ਦੇ ਨਾਲ ਸਨਾਤਨ ਦਾ ਜਿਹੜਾ ਸਾਂਝਾ ਸਾਡਾ ਇਹ ਜਿਹੜਾ ਵਿਰਾਸਤ ਜਿਹੜੀ ਹੈ, ਉਹਨੂੰ ਇੱਥੇ ਤੇ ਇੱਕ ਦੁਨੀਆ 'ਚ ਮੈਸੇਜ ਗਿਆ ਕਿ ਜਿੱਥੇ ਅਸੀਂ ਵੱਖ-ਵੱਖ ਧਰਮਾਂ ਦੇ ਲੋਕ ਆਪਣੇ ਕਲਚਰ ਦੇ ਮੁਤਾਬਕ ਉਸ ਖੁਸ਼ੀ ਨੂੰ ਸਾਂਝੀ ਕਰ ਰਹੇ ਹਾਂ, ਤੇ ਅੱਜ ਇੱਥੇ ਸ਼ੁਕਰਾਨੇ ਦਾ ਉਸ ਖੁਸ਼ੀ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ।
ਜਥੇਦਾਰ ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ? ਮਹਿਸੂਸ ਕਿਵੇਂ ਦਾ ਕਰ ਰਹੇ ਹੋ?
ਇਹ ਮਹਾਰਾਜ ਗੁਰੂ ਮਹਾਰਾਜ ਦੀ ਕਿਰਪਾ ਹੈ, ਗੁਰੂ ਨਾਨਕ ਦੇਵ ਦੀ ਚੜ੍ਹਦੀ ਕਲਾ ਹੈ।
ਪਹਿਲਾਂ ਕਦੀ ਅਜਿਹਾ ਦਿਨ ਦੇਖਿਆ ਕਿ ਕਿਸੇ ਕੋਈ ਵੀ ਧਰਮ ਦਾ ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ, ਅਜਿਹਾ ਦ੍ਰਿਸ਼ ਕਦੀ ਦੇਖਣ ਨੂੰ ਨਹੀਂ ਮਿਲਿਆ ਕਿ ਗੁਰਦੁਆਰਾ ਸਾਹਿਬ 'ਚ ਲੰਗਰ ਵੀ ਲੱਗ ਰਹੇ ਨੇ, ਭੋਗ ਵੀ ਪੈ ਰਹੇ ਨੇ। ਇੰਜ ਲੱਗਦਾ ਕਿ ਬਹੁਤ ਕੁਰਬਾਨੀਆਂ ਨੇ ਇਸ ਦੇ ਪਿੱਛੇ।
ਇਹ ਹੁਣ ਸਾਂਝੀਵਾਲਤਾ ਦਾ ਸਾਰਾ ਉਪਦੇਸ਼ ਹੈ ਗੁਰੂ ਨਾਨਕ ਦੇਵ ਜੀ ਦਾ। ਇਹ ਇੱਕ ਮਹਾਨ ਦਿਨ ਹੈ ਜਿਹਦੇ ਵਿੱਚ ਸਾਰੀ ਸਿੱਖ ਕੌਮ ਵੀ ਨਾਲ ਸਹਿਯੋਗ ਦੇ ਰਹੀ ਹੈ ਇਹਨਾਂ ਨੂੰ।
ਸਿੱਖ ਸਮਾਜ ਵੀ ਬੜਾ ਗੌਰਵਾਨਵਿਤ ਮਹਿਸੂਸ ਕਰ ਰਿਹਾ ਹੈ, ਕਿਉਂਕਿ ਸਾਡਾ ਜੋ ਇਤਿਹਾਸ ਰਿਹਾ ਹੈ।
ਸਿੱਖ ਵੀ ਸਹਿਯੋਗ।
ਗੁਰੂ ਰਾਮ ਰਾਜਾ ਜੋ ਰਾਮਚੰਦਰ ਜੀ ਨੇ, ਉਹ 500 ਸਾਲ ਬਾਅਦ ਇਹ ਦਿਹਾੜਾ ਆਇਆ ਹੈ। ਅੱਜ ਸੁੰਦਰ ਦਿਹਾੜਾ ਆਇਆ ਹੈ ਕਿ ਅੱਜ ਉਹਦੇ ਰਾਮਚੰਦਰ ਜੀ ਦਾ ਕੱਲ੍ਹ ਨੂੰ ਪ੍ਰਕਾਸ਼ ਪਰਬ ਇੱਥੇ ਮਨਾਇਆ ਜਾਏਗਾ। ਗੁਰੂ ਰਾਮਚੰਦਰ ਜੀ ਆਪਣਾ ਮੰਦਿਰ ਵਿੱਚ ਬੈਠਣਗੇ, ਤਾਂ ਜਿਹਦੇ ਵਿੱਚ ਸਿੱਖ ਸੰਗਤ ਔਰ ਸਰਦਾਰ ਜਾਂ ਪੰਜਾਬ ਤੋਂ, ਪੂਰੇ ਭਾਰਤ ਵਰਸ਼ ਤੋਂ ਸਿੱਖ ਗੁਰਦੁਆਰੇ 'ਚ ayodhya ਆਏ ਨੇ ਔਰ ਉਹਦੇ ਕਾਰਜਕ੍ਰਮ ਦਾ ਆਯੋਜਨ ਕਰਿਆ ਗਿਆ, ਜਿਹਦੇ ਵਿੱਚ ਬਾਬਾ ਹਰਦੀਪ ਸਿੰਘ ਜੀ ਦਾ ਸਾਨੂੰ ਸਾਨਿਧ ਮਿਲਿਆ ਹੈ। ਲੰਗਰ ਦੀ ਸੇਵਾ ਵਿੱਚ ਅਸੀਂ ਲੋਕ ਸਭ ਮਿਲ ਕੇ ਸਹਿਯੋਗ ਕਰਾਂਗੇ ਜੀ।
ਖੁੱਲੇ ਲੰਗਰ ਵਰਤਾਏ ਜਾਣਗੇ ਕੱਲ ਵੀ?
ਬਿਲਕੁਲ ਜੀ, ਸਾਡੇ ਗੁਰੂਆਂ ਦੇ, ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ ਹੈ ਜੋ ਇਹ ਲੰਗਰ ਸਾਡੇ ਚੱਲਦੇ ਰਹਿਣਗੇ ਔਰ ਇਦਾਂ ਹੀ ਲੋਹ ਲੰਗਰ ਤਪਦੇ ਰਹਿਣਗੇ। ਸਾਡੇ ਗੁਰੂਆਂ ਦੀ ਮਿਹਰ ਹੈ, ਬੜੀ ਰਹਿਮਤ ਹੈ ਸਾਡੇ ਸਿੱਖ ਸਮਾਜ ਉੱਤੇ।
कैसा महसूस कर रहे हैं आप ये सब दृश्य देख के? आपके अंदर कैसा सुकून, पहले ये सुकून कभी मिला?
अद्भुत। ये जो दिन मनाया जा रहा है, श्री राम मंदिर बन रहा है, ये 500 वर्षों से हमारे पुरखों का दर्द है, जो उन्होंने 500 साल तक पीढ़ी दर पीढ़ी कैसे जिया, इसका मैं वर्णन नहीं कर सकता। आज उनकी आत्माएं शांति को प्राप्त करेंगी कि उनके कल्पनाकार श्री राम मंदिर बन रहा है। ये श्री राम मंदिर ही नहीं बन रहा, अखंड भारत के निर्माण की तरफ पहला कदम है, जिसकी मैं नरेंद्र मोदी जी की भूरी भूरी प्रशंसा करता हूं और सबका जो सहयोग हो रहा है उन सब का मैं धन्यवाद करता हूं। जय श्री राम।
रामलला जी कल आएंगे और उससे पहले बहुत सारी तस्वीरें आप देख रहे हैं, एक ही जगह संत महंत सिंह सभी इकट्ठे हो रहे हैं, है ना? आप जब इन चीजों को देख रहे हैं, जब आपने ये महसूस किया कि ऐसा पल कितने हजारों साल बाद आ रहा है, कितनों कितनों की कुर्बानी होगी, तो आपको लगता है कि ऐसा दिन फिर कब आएगा?
साहेब श्री गुरु नानक देव जी ने लिखे एक ओंकार,
जी, आज वो सच हो गया।
जो एक ओंकार है कि दूसरा कोई है ही नहीं।
ਬਹੁਤ ਸੁੰਦਰ।
जब दूसरा कोई है ही नहीं, ना जात ना पात ना ऊंच ना नीच, ऐसा संसार का जो ये निर्माण हो रहा है, जैसे रामायण में लिखा हुआ है भगवान वाल्मीकि के आश्रम में, खग मृग कल ही खग मृग कर ही को कोयलिम, तो जैसे शेर और बकरी, बाज और चिड़िया, सांप और नेवला एक दूसरे को मारने की प्रवृत्ति को छोड़कर सुखपूर्वक रहते थे, ऐसा ही आज ये देश बन रहा है। सारा संसार ना छोटा ना बड़ा ना ऊंच ना नीच, सब साथ मिलकर चलेंगे।
ਬਾਬਾ ਜੀ, ਕਿਵੇਂ ਦਾ ਦੇਖ ਰਹੇ ਹੋ ਤੁਸੀਂ? ਦੇਖ ਰਹੇ ਹੋ ਨਾ?
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਬਚਨ ਹੈ, ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਿਕ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ। ਦੂਸਰਾ ਮਹਾਰਾਜ ਕਹਿੰਦੇ ਸਾਚ ਕਹੂੰ ਸੁਣ ਲੈ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਾਰਾ ਸਾਰੇ ਦੇਸ਼ ਦਾ ਪ੍ਰੇਮ ਹੈ।
ਜਿੱਥੇ ਅਸੀਂ ਉਸ ਪ੍ਰੇਮ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਈਏ। ਜਿਹੜੇ ਸਾਡੇ ਬਹੁਤ ਸਾਰੇ ਮੰਨ ਲਓ ਮੁੱਠੀ ਭਰ ਲੋਕ ਨੇ ਜਿਹੜੇ ਸਾਡੇ ਤੇ ਉਂਗਲਾਂ ਕਰਦੇ ਨੇ ਜਾਂ ਸਾਨੂੰ ਵੱਖ ਕਰਨ ਦੀ ਗੱਲ ਕਰਦੇ ਨੇ, ਇਹ ਇੱਕ ਉਹਨਾਂ ਨੂੰ ਇੱਥੇ ਇੱਕ ਗੁਰੂ ਸਾਹਿਬ ਦੇ ਚਰਨਾਂ 'ਚ ਖੜ ਕੇ ਇੱਕ ਸੰਦੇਸ਼ ਹੈ ਜੋ ਸਾਂਝੀ ਵਾਰਤਾ ਦੀ ਗੱਲ ਕਰੀ ਆ, ਜੋ ਸਾਨੂੰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਅਸੀਂ ਉਹਤੇ ਡਟ ਕੇ ਅੱਜ ਪਹਿਰਾ ਦਿੰਦੇ, ਸਾਨੂੰ ਸਕੂਨ ਮਿਲਦਾ ਕਿ ਅਸੀਂ ਸਾਰੇ ਇਕੱਠੇ ਉਸ ਖੁਸ਼ੀ ਨੂੰ ਪੂਰੀ ਦੁਨੀਆ 'ਚ ਮਨਾ ਰਹੇ ਹਾਂ।
ਤਾਂ ਬਿਲਕੁਲ ਤੁਸੀਂ ਦੇਖਿਆ ਕਿ ਕਿਹਾ ਜਾ ਰਿਹਾ ਕਿ ਪੂਰੇ ਦੇਸ਼ ਦੇ ਵਿੱਚ ਅਜਿਹਾ ਸਕੂਨ ਨਹੀਂ ਮਿਲਿਆ। ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਇਹ ਤਾਂ ਜਿੱਥੇ ਤੁਸੀਂ ਖੜੇ ਹੋ ਤਾਂ ਬਹੁਤ ਪੁਰਾਤਨ ਸਥਾਨ ਹੈ, ਬਹੁਤ ਅੱਛੀ ਜਗ੍ਹਾ ਹੈ। ਤਿੰਨ ਗੁਰੂ ਸਾਹਿਬ ਦਾ ਸਥਾਨ ਹੈ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਮਹਾਰਾਜ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਸਸਤ ਮੈਂ ਥੋੜਾ ਇਤਿਹਾਸ ਥੋੜਾ ਦੱਸ ਦਿਆਂ, ਜੇ ਬੰਦੇ ਆਏ ਨੇ ਤੇ ਇਤਿਹਾਸ ਥੋੜਾ ਪਤਾ ਲੱਗੇ ਇੱਥੇ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਥਾਨ ਅੰਦਰ ਬਣਿਆ ਹੈ, ਇਹ ਜਿੱਥੇ ਚੱਲ ਰਿਹਾ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਥਾਨ ਹੈ ਔਰ ਜਿੱਥੇ ਖਲੋਤੇ ਇਹ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦਾ ਸਥਾਨ ਹੈ। ਔਰ ਬ੍ਰਹਮਾ ਜੀ ਦਾ ਵੀ ਸਥਾਨ ਇੱਥੇ ਸੀਗਾ। ਬ੍ਰਹਮਾ ਜੀ ਨੇ ਇੱਥੇ 5000 ਸਾਲ ਬਹਿ ਕੇ ਤਪੱਸਿਆ ਕੀਤਾ। ਜਦੋਂ ਰਾਮਚੰਦਰ ਦੀ ਰਾਜਗੱਦੀ ਹੋਈ, ਜਦੋਂ ਲੰਕਾ ਜਿੱਤ ਕੇ ayodhya ਆਏ ਹੋ, ਤਾਂ ਉਹਨਾਂ ਨੇ ਕਿਹਾ ਕਿ ਮੈਂ ਵੀ ਇੱਥੇ ਆਇਆ, ਮੈਨੂੰ ਕੋਈ ਥਾਂ ਦਿਓ ਜਿੱਥੇ ਮੈਂ ਬਹਿ ਕੇ ਤਪੱਸਿਆ ਕਰਾਂ। ਤਾਂ ਰਾਮਚੰਦਰ ਨੇ ਕਿਹਾ ਮੇਰੇ ram mandir ਜਿਹੜਾ ਹੈ, ਸਾਡਾ ਥਾਂ ਜਿਹੜਾ ਜਨਮ ਸਥਾਨ ਹੈ, ਉਹਦੇ ਠੀਕ ਪਿੱਛੇ ਸਰਜੂ ਨਦੀ ਵਗਦੀ ਹੈ, ਉੱਥੇ ਜਾ ਕੇ ਤਪੱਸਿਆ ਕਰੋ। ਤੇ ਬ੍ਰਹਮਾ ਜੀ ਨੇ ਇੱਥੇ ਆ ਕੇ 5000 ਸਾਲ ਬਹਿ ਕੇ ਤਪੱਸਿਆ ਕੀਤਾ। ਫਿਰ ਹੌਲੀ ਹੌਲੀ ਸਮਾਂ ਬੀਤਦਾ ਚਲਾ ਗਿਆ। ਫਿਰ ਸਾਡੇ ਇੱਥੇ ਦੇ ਸੰਤ ਜਿਹੜੇ ਨੇ, ਇੱਥੇ ਦੇ ਸੰਤ, ਉਹਨਾਂ ਨੇ ਉਪਰਾਲਾ ਕਿ ਉਹ ਕਿਹਾ ਕਿ ਸਾਡਾ ram mandir ਜਿਹੜਾ ਹੈ ਉਹ ਮੁਸਲਮਾਨਾਂ ਦੇ ਕਬਜ਼ਾ ਵਿੱਚ ਹੈ, ਤੇ ਕਿਸੇ ਤਰ੍ਹਾਂ ਕਿਸ ਤਰ੍ਹਾਂ ਕੀਤਾ ਜਾਏ ਕਿ ਜੇ ਸਾਡਾ ਇਹ ਆਜ਼ਾਦ ਹੋ ਸਕੇ। ਤਾਂ ਇਹਨਾਂ ਨੇ ਜਦੋਂ ਉਹ ਕਿਹਾ ਉੱਥੇ ਨਿਵੇਦਨ ਕੀਤਾ, ਤੇ ਸਾਡੇ ਬਜ਼ੁਰਗ ਇੱਥੇ ਨਿਹੰਗ ਸਿੰਘ, ਇਹ ਨਿਹੰਗ ਸਿੰਘ ਬਾਬਾ ਫਕੀਰ ਸਿੰਘ ਜੀ, ਸਾਡੇ ਬਜ਼ੁਰਗ ਸਾਡੇ ਬਾਬਾ ਗੁਲਾਬ ਸਿੰਘ ਜੀ, ਬਾਬਾ ਜਸਵੰਤ ਸਿੰਘ, ਬਾਬਾ ਸ਼ਤਰੂਜੀਤ ਸਿੰਘ, ਇਹਨਾਂ ਦੇ ਕਰਕੇ 25 ਬੰਦੇ ਇੱਥੇ ਆ ਕਰਕੇ ਇੱਥੇ ਆਪਣਾ ਡੇਰਾ ਲਾਇਆ। ਇੱਥੇ ਡੇਰਾ ਲਾ ਕਰਕੇ ਉੱਥੇ ram mandir ਨੂੰ ਆਜ਼ਾਦ ਕਰਾਇਆ। ਆਜ਼ਾਦ ਕਰਾ ਕੇ 14 ਦਿਨ ਤੱਕ ਇੱਥੇ ਰਹੇ ਉਹ ਕਰਕੇ ਉੱਥੇ ਕੜਾ ਪ੍ਰਸਾਦ ਬਣਾਇਆ। ਜਿੱਥੇ ਸਜਦਾ ਰੋਜੇ ਉੱਥੇ ਕੜਾ ਪ੍ਰਸਾਦ ਬਣਾਇਆ। ਕੜਾ ਪ੍ਰਸਾਦ ਬਣਾ ਕਰਕੇ ਉੱਥੇ ਵਰਤਾ ਕਰਕੇ ਰਾਮ ਰਾਮ ਉਹ ਜਿਹੜਾ ਕੰਸਟਰਕਸ਼ਨ ਬਣਿਆ ਸੀਗਾ, कोयले से लिख करके लिख दिया कि ये प्रभु राम का अब हमारा उस समय एकाएक ऐसे परिस्थिति हुई कि कोयले से लिखना ही पड़ा और ये आज़ाद करा के उन्होंने फिर सौंप दिया। उसके बाद फिर बाद में उन्होंने मुसलमानों का कब्जा हो गया, लेकिन तब से ये छावनी बनी थी गुरु निहंग सिंहों की। और कभी भी किसी आवश्यकता, पश्चिम साइड का जो स्रोत था हमारा, मैं यहीं का निवासी हूँ, यानी गुरुजी चरणजीत के नाम है, हमारे बुजुर्ग यहाँ पर हैं, अब बाबा जी आए, बाबा तरसेम सिंह जी हैं। तो पश्चिम छोर जब भी रहा है सिखों से एकदम जन्मभूमि की रक्षा के लिए हमेशा तत्पर रहा। यहाँ पर कभी भी किसी प्रकार से कोई आवश्यकता पड़ी है तो हम लोगों ने ram mandir के आंदोलन के लिए हमेशा आगे बढ़ करके किया हुआ है। आज सब कुछ हो गया, 500 साल बीत गया, सब कुछ हमारे साथ में प्रभु कृपा से मोदी जी के संयोजन में सब कुछ जिस प्रकार से भी जो हुआ है, तो आज उसका शुक्राने का अरदास यहाँ पे हो रही है या पाठ रखा गया है। और हमें लगता है कि आने वाला समय जो है हम सनातनियों का होगा, हम सब आगे बढ़े, कोई हमको रोक नहीं पाएगा।
ਜਦੋਂ ਵੀ ਧਰਮ ਦੀ ਗੱਲ ਆਏਗੀ ਤਾਂ ਗੁਰਦੁਆਰਾ ਸਾਹਿਬ ਲੰਗਰ ਜ਼ਰੂਰ ਇੱਥੇ ਲੰਗਰ ਜ਼ਰੂਰ ਲੱਗਣਗੇ ਜਦੋਂ ਵੀ ਰਾਮ ਮੰਦਿਰ 'ਚ ਕੋਈ ਪ੍ਰੋਗਰਾਮ ਹੋਏਗਾ।
ਨਹੀਂ, ਰਾਮ ਮੰਦਿਰ ਤਾਂ ਹੈ ਹੀ, ਦੁਨੀਆ ਦੇ ਕਿਧਰੇ ਵੀ ਕੋਈ ਵੀ ਚੀਜ਼ ਆਉਂਦੀ ਹੈ, ਕੋਈ ਵੀ ਕੰਮ, ਉੱਥੇ ਲੰਗਰ ਸਾਡਾ ਚੱਲਦਾ, ਪਹਿਲਾਂ ਚੱਲਦਾ ਉੱਥੇ। ਤੁਸੀਂ ਛੋਟੀ ਗੱਲ ਦੇਖ ਲਓ ਜਾਂ ਕਿਸੇ ਤਰ੍ਹਾਂ ਕਿ ਕਿਸੇ ਦਾ ਲੰਗਰ ਟ੍ਰੇਨ ਐਕਸੀਡੈਂਟ ਜਾਂਦਾ ਹੈ, ਸਾਡਾ ਲੰਗਰ ਸਭ ਤੋਂ ਪਹਿਲਾਂ ਲੰਗਰ ਲੱਗਦਾ। ਇਹ ਤਾਂ ਗੁਰੂ ਮਹਾਰਾਜ ਨੇ ਐਸੀ ਚੀਜ਼ ਦਿੱਤੀ, ਨਮਰਤਾ, ਨਮਰਤਾ, ਨਮਰਤਾ ਕਰਕੇ, ਕਿਉਂਕਿ 30 ਚੀਜ਼ ਸਾਡਾ ਨਿਸ਼ਾਨ ਸਾਹਿਬ ਲੱਗਦਾ ਹੈ ਨਾ, ਤੇ ਗੁਰਦੁਆਰੇ ਸਾਹਿਬ ਤੋਂ ਸਭ ਤੋਂ ਉੱਚਾ ਨਿਸ਼ਾਨ ਸਾਹਿਬ ਹੁੰਦਾ ਹੈ ਕਿ ਕੋਈ ਵੀ ਬੰਦਾ ਕਿਸੇ ਨੂੰ ਲੱਗੇ ਕਿ ਕੋਈ ਅਗਰ ਕੋਈ ਭੁੱਖਾ ਪਿਆਸਾ ਜਾਏ ਜਾਂ ਸੁਰੱਖਿਆ ਦੀ ਲੋੜ ਹੋਵੇ ਤਾਂ ਇੱਥੇ ਸਿੱਧਾ ਚਲਾਵੇ, ਉਹ ਨਿਸ਼ਾਨ ਸਾਹਿਬ ਲੱਗਿਆ ਹੈ। ਤਾਂ ਉਹਨੂੰ ਸੁਰੱਖਿਆ ਵੀ ਮਿਲਦਾ ਹੈ, ਲੰਗਰ ਵੀ ਮਿਲਦਾ, ਰਹਿਣ ਦਾ ਮਿਲਦਾ ਹੈ। ਤਾਂ ਇਹ ਚੀਜ਼ ਹੈ, ਇਹ ਸਾਡੀ ਪੁਰਾਤਨ ਚੀਜ਼ ਹੈ।
ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਤਾਂ ਦੇਖਿਆ ਤੁਸੀਂ, ram ji ਆ ਰਹੇ ਨੇ ਤੇ ਉਹਨਾਂ ਦੀ ਖੁਸ਼ੀ 'ਚ ਭੋਗ ਪਾਏ ਜਾ ਰਹੇ ਨੇ, ਲੰਗਰ ਲਗਾਏ ਜਾ ਰਹੇ ਨੇ। ਔਰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਉਹਨਾਂ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਇੱਥੇ ਸਥਾਨ ਹੈ, ਗੁਰੂ ਤੇਗ ਬਹਾਦਰ ਜੀ ਦਾ ਇੱਥੇ ਸਥਾਨ ਹੈ ਔਰ ਬ੍ਰਹਮਾ ਜੀ ਨੇ ਇੱਥੇ 5000 ਸਾਲ ਤਪੱਸਿਆ ਕੀਤੀ ਹੈ। ਕੈਮਰਾਮੈਨ ਦਵਿੰਦਰ ਦੇ ਨਾਲ ਪ੍ਰਿੰਸ ਸੁਨਿਆਲ, ayodhya, pro punjab।